ਮੈਂ ਤੇ ਤੈਨੂੰ ਸਮਝਾਉਣੀ ਆ ਅਜੇ ਵੀ ਚੱਲ ਬੈਠੀ ਰਹੇਂਗੀ ਘਰ ਤੇ ਤੂੰ ਨੀ ਬਹਿਣ ਵਾਲੀ ਰੱਬ ਦੀ ਮੈਨੂੰ ਲੱਭਦੀ ਗੱਲ। ਜਿਹਦੇ ਤੂੰ ਮਗਰ ਲੱਗੀ ਆ ਨਾ, ਉਹਨੇ ਤੇ ਤੇਰਾ ਛੱਡਣਾ ਕੱਖ ਨੀਗਾ ਤੇਰਾ ਉਹਨੇ।
ਮੰਮੀ, ਉਹਨੇ ਨਹੀਂ ਛੱਡਣਾ?
ਆਹੋ।
ਛੱਡਿਆ ਤੇ ਤੁਸੀਂ ਨਹੀਂ ਕੱਖ ਵੀ ਮੇਰਾ, ਰਹਿਣ ਕੀ ਦਿੱਤਾ ਵਾ? ਉਹ ਆਂਢ ਗੁਆਂਢ ਸਗੋਂ ਚੰਗਾ ਵਾ, ਤੁਹਾਡੇ ਵਰਗਾ ਨਹੀਂਗਾ। ਭੂਆ ਜੀ।
ਆ ਜਾ ਦਲਜਿੰਦਰ।
ਤੁਸੀਂ ਝਾੜੂ ਲਾਉਣ ਡੇ ਜੇ, ਰੁਪਿੰਦਰ ਕਿੱਥੇ ਆ?
ਹਾਏ ਹਾਏ, ਝਾੜੂ ਕੀ ਲਾਉਣਾ ਵਾ, ਉਹ ਵੀ ਅੰਦਰ ਡਈ ਕੰਮ ਕਰਨ। ਤੇ ਸਾਰਾ ਦਿਨ ਨਾ ਰੋਟੀ ਖਾ ਕੇ ਬੈਠੇ ਰਹੀਦਾ ਵਾ, ਥੱਕ ਗਈ ਮੈਂ ਤੇ ਬਹਿ ਬਹਿ ਕੇ। ਤੇ ਮੈਂ ਕਿਹਾ ਚੱਲ ਕੋਈ ਨੀ, ਝਾੜੂ ਮੈਂ ਲਾ ਦਿੰਨੀ ਆ, ਤੂੰ ਰੋਟੀ ਪਾਣੀ ਦਾ ਕਰ ਲਾ।
ਚਲੋ ਵਧੀਆ ਵਾ। ਤੇ ਠੀਕ ਹੀ ਆ ਕਿ ਉਹਨਾਂ ਨੂੰ ਕੀ ਹੋਣਾ ਵਾ।
ਉਹ ਤੂੰ ਸੁਣਾ, ਪਰਿਵਾਰ ਠੀਕ ਆ? ਕੀ ਕਰਨ ਡਈ ਆ?
ਸੱਸ ਨੇ ਕੀ ਕਰਨਾ ਵਾ, ਮੇਲਾ ਲਾ ਕੇ ਬੈਠੀ ਸੀ ਫੇਰ।
ਆਹੇ, ਉਹ ਕਿਹੜੀ ਗੱਲੋਂ?
ਬਸ ਉਸੇ ਗੱਲੋਂ ਹੀ ਜਿਹੜਾ ਸੰਦੀਪ ਨੇ ਨਹੀਂ ਕਿਹਾ ਵੀ ਮਾਮੀ ਦਾ ਫੋਨ ਆਇਆ ਵਾ ਤੇ ਉਹਨੇ ਆਹ ਆਹ ਗੱਲਾਂ ਕੀਤੀਆਂ ਵਾ। ਮੈਂ ਭੂਆ ਜੀ ਅੱਜ ਉਹਨੂੰ ਪੁੱਛ ਹੀ ਲਿਆ ਤੇ ਉਹ ਕਹਿੰਦੀ ਵੀ ਮੈਨੂੰ ਤਾਂ ਫੋਨ ਆਇਆ ਹੀ ਨਹੀਂ, ਮੈਂ ਤੇ ਉਦਾਂ ਹੀ ਮੰਮੀ ਨੂੰ ਝੂਠ ਹੀ ਕਿਹਾ ਸੀ ਆਪਣੇ ਮਗਰ ਲਾਉਣ ਦਾ ਕਰਕੇ। ਬਸ ਇਸੇ ਗੱਲੋਂ ਹੀ ਮੇਲਾ ਲਾ ਕੇ ਬੈਠੀ ਸੀਗੀ ਵੀ ਤੂੰ ਮੈਨੂੰ ਮਾਰਨਾ ਚਾਹੁੰਦੀ ਆ, ਉਹ ਵਾ ਜੇ ਆ, ਸੰਦੀਪ ਸੱਚ ਬੋਲਦੀ ਆ, ਤੈਨੂੰ ਮੈਂ ਰੁਪਿੰਦਰ ਘਰ ਨਹੀਂ ਜਾਣ ਦੇਣਾ। ਮੈਂ ਵੀ ਕੋਈ ਗੱਲ ਨਹੀਂ, ਮੈਂ ਤੇ ਚੱਲੀ ਆ ਤੇ ਤੁਸੀਂ ਡੱਕ ਕੇ ਵਿਖਾ ਲਓ, ਮੈਂ ਇਹਨੂੰ ਆ ਗਈ।
ਹਾਏ ਹਾਏ ਰੱਬਾ, ਸੰਦੀਪ ਇੰਨੀ ਤੇਜ਼ ਵਾ ਕਿਤੇ, ਵੇਖ ਲਾ ਕਿੱਦਾਂ ਨਾ ਗੱਲਾਂ ਘੜਦੀ ਰਹਿੰਦੀ ਆ। ਤੇ ਉਹੋ ਜਿਹੀ ਤੇਰੀ ਸੱਸ ਵਾ ਜਿਹੜੀ ਨਾ ਮਗਰ ਲੱਗ ਜਾਂਦੀ ਆ। ਨਹੀਂ ਉਹ ਵੀ ਕੰਨਾਂ ਦੀ ਕੱਚੀ ਆ, ਉਮਰ ਇੰਨੀ ਹੋ ਗਈ ਆ ਹੁਣ ਉਹਨੂੰ ਸਿਆਣੀ ਬਣਨਾ ਚਾਹੀਦਾ ਵਾ। ਬੰਦੇ ਨੂੰ ਤੇ ਝੱਟ ਪਤਾ ਲੱਗ ਜਾਂਦਾ ਕਿ ਸੱਚੀ ਗੱਲ ਕਰਦੀ ਆ ਕਿ ਝੂਠੀ। ਭਰਜਾਈ ਤੇ ਇਹਦੀ ਆ ਨਾ, ਇਹਨੂੰ ਨੀ ਨਾ ਫੋਨ ਤੇ ਦੱਸਿਆ ਹੋਊਗਾ, ਉਹਨੇ ਸੰਦੀਪ ਨਾਲ ਗੱਲ ਕਰਨੀ ਸੀ। ਪਤਾ ਨੀ ਇਹਦਾ ਦਿਮਾਗ ਉਹੀ ਸੁੱਤਾ ਰਹਿੰਦਾ ਵਾ ਖਰੇ।
ਇਹ ਸਕੀਮਾਂ ਜਿਹੜੀਆਂ ਵਾ ਨਾ ਕੱਲੀ ਸੰਦੀਪ ਦੀਆਂ ਨਹੀਂ ਆ, ਉਹਦੀ ਮਾਂ ਦੀਆਂ ਵਾ ਨਾਲ। ਉਹਨੂੰ ਇਹ ਆ ਵੀ ਇਹ ਘਰੋਂ ਨਿਕਲਣ ਤੇ ਮੈਂ ਇੱਥੇ ਆਉਣ ਵਾਲੀ ਬਣਾ। ਪਰ ਭੂਆ ਜੀ, ਇਹ ਸਕੀਮ ਇਹਨਾਂ ਦੀ ਹੁਣ ਨਾ ਕਾਮਯਾਬ ਨਹੀਂ ਹੋਣੀ।
ਕੋਈ ਗੱਲ ਨੀ ਦਲਜਿੰਦਰ, ਹੁਣ ਨਾ ਟਾਈਮ ਆ ਗਿਆ ਵਾ, ਮੈਂ ਹੁਣ ਦੱਸ ਹੀ ਦੇਣਾ ਵਾ ਕਿ ਪੈਲੀ ਤੇਰੇ ਨਾਂ ਹੋ ਗਈ ਆ। ਜਿਹੜਾ ਰੌਲਾ ਖੱਪਾ ਪੈਣਾ ਨਾ ਇੱਕ ਵਾਰ ਪੈ ਜਾਊਗਾ, ਇਹ ਵੀ ਠੰਡੀਆਂ ਹੋ ਕੇ ਬਹਿ ਜਾਣਗੀਆਂ ਫਿਰ।
ਭੂਆ ਜੀ, ਉਹਦੇ ਘਰੋਂ ਕੱਢਣ ਦੀਆਂ ਸਕੀਮਾਂ ਲਾਉਣ ਡਏ ਆ ਵੀ ਇਹਨੂੰ ਘਰੋਂ ਕੱਢਣਾ ਵਾ।
ਤੇ ਕੋਈ ਗੱਲ ਨੀ, ਮੈਂ ਕਾਗਜ਼ ਵਿਖਾਲ ਦਿੰਨੀ ਆ ਫਿਰ।
ਉਹ ਰਹਿਣ ਦੋ ਭੂਆ ਜੀ, ਮੈਂ ਆਨੀ ਆ ਵੀ ਇੱਕ ਵਾਰੀ ਇਹਨਾਂ ਨੂੰ ਨਾ ਘਰੋਂ ਕੱਢਣ ਵਾਲਾ ਚਾਅ ਪੂਰਾ ਕਰ ਹੀ ਲੈਣ ਦੋ।
ਚੱਲ ਵੇਖ ਲਾ, ਮੈਂ ਤੇ ਕਿਹਾ ਸੀ ਘਰੋਂ ਕੱਢਣ ਤੋਂ ਪਹਿਲਾਂ ਪਹਿਲਾਂ ਪਹੁੰਚਦੀ ਇਹਨਾਂ ਤੱਕ ਵੀ ਆਹ ਲਓ ਵੇਖ ਲਓ।
ਕੋਈ ਗੱਲ ਨਹੀਂ ਭੂਆ ਜੀ, ਅਜੇ ਤੁਸੀਂ ਇੱਥੇ ਹੀ ਜੇ, ਤੁਸੀਂ ਕਿਹੜੇ ਚਲ ਗਏ ਜੇ, ਤੇ ਕਾਗਜ਼ ਵੀ ਇੱਥੇ ਹੀ ਆ। ਇਹਨਾਂ ਨੂੰ ਨਾ ਕਰ ਲੈਣ ਦੋ ਜੋ ਇਹ ਕਰਦੇ ਆ, ਤੇ ਫੇਰ ਨਾ ਟਾਈਮ ਦੇ ਟਾਈਮ ਹੀ ਦੱਸਾਂਗੇ।
ਚੱਲ ਵੇਖ ਲਾ, ਤੇਰੀ ਮਰਜ਼ੀ ਆ, ਘਰੋਂ ਕੱਢਣਗੇ ਕਿੱਥੇ ਰਵੇਂਗੇ, ਐਵੇਂ ਬੇਇੱਜ਼ਤੀ ਹੋਊਗੀ, ਤੂੰ ਵੀ ਐਵੇਂ ਮਾਰਦੀ ਰਹਿੰਦੀ ਆ।
ਕੱਢਣਗੇ ਕਿੱਦਾਂ? ਹੁਣ ਨਹੀਂ ਮੈਨੂੰ ਇਹਨਾਂ ਦਾ ਡਰ ਹੈਗਾ।
ਐਵੇਂ ਲੋਕੀ ਡਰ ਤੇ ਨਹੀਂ ਹੈਗਾ, ਲੋਕਾਂ ਨੇ ਤਮਾਸ਼ਾ ਵੇਖਣਾ, ਕਿਸੇ ਨੇ ਤੈਨੂੰ ਗਲਤ ਕਹਿਣਾ ਤੇ ਕਿਸੇ ਨੇ ਇਹਨੂੰ ਕਹਿਣਾ।
ਉਹ ਮੈਂ ਤੇ ਆਨੀ ਆ ਵੀ ਲੋਕੀ ਵੇਖਣ ਸਗੋਂ, ਪਤਾ ਤੇ ਲੱਗੂਗਾ ਲੋਕਾਂ ਨੂੰ ਵੀ ਵੀ ਇਹ ਕਰਦੇ ਕੀ ਫਿਰਦੇ ਆ। ਮੈਂ ਵੀ ਦੱਸਣ ਵਾਲੀ ਬਣੂੰਗੀ ਵੀ ਮੈਨੂੰ ਘਰੋਂ ਕਿਉਂ ਕੱਢਣ ਡਏ ਆ।
ਚੱਲ ਛੱਡ ਇਹ ਗੱਲਾਂ, ਆ ਘੁੱਟ ਚਾਹ, ਮੈਂ ਕਹਿੰਦੀ ਰੁਪਿੰਦਰ ਨੂੰ ਬਣਾ ਦੇ ਚਾਹ ਪੀ।
ਨਹੀਂ ਨਹੀਂ ਭੂਆ ਜੀ, ਚਾਹ ਨਹੀਂ ਆ ਮੈਂ ਪੀਣੀ, ਮੈਂ ਨਾ ਜਾਵਾਂ ਘਰ, ਵੇਖਾਂ ਜਾ ਕੇ ਵੀ ਕੀ ਕਰਦੇ ਫਿਰਦੇ ਆ, ਤੇ ਮੈਂ ਚਾਹ ਫੇਰ ਕਿਤੇ ਪੀ ਲੂੰਗੀ। ਮੈਂ ਬਸ ਤੁਹਾਨੂੰ ਦੱਸਣਾ ਹੀ।
ਚੱਲ ਕੋਈ ਗੱਲ ਨਹੀਂ, ਮੈਂ ਤੇ ਕਿਹਾ ਚਾਹ ਪੀ ਕੇ ਚੱਲ ਜਾਂਦੀ ਤੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਜਾਨੀ ਆਂ।
ਚੱਲ ਤੂੰ ਨਾ ਬੋਲੀ ਹੁਣ।
ਆ ਵੇਖ ਲਾ, ਆ ਨਿੱਕੀ ਜਦੋਂ ਦੀ ਆਈ ਨਾ ਪਵਾੜੇ ਹੀ ਪਾਏ ਆ, ਹੱਥਾਂ ਨਾਲ ਲਾਉਂਦੀ ਆ ਤੇ ਪੈਰਾਂ ਨਾਲ ਭਜਾਉਂਦੀ ਆ। ਝੂਠ ਹੀ ਗੱਲ ਬਣਾ ਕੇ ਦੱਸਦੀ ਤੇ ਸੱਸ ਨੂੰ ਮਗਰ ਲਾ ਲਿਆ। ਉਹੋ ਜਿਹੀ ਸੱਸ ਵਾ ਵੀ ਤੂੰ ਗੱਲ ਦੀ ਛਾਣਬੀਨ ਤੇ ਕਰ ਵੀ ਗੱਲ ਆਈ ਕਿੱਥੋਂ ਆ। ਨਾ ਸਿਆਣੀ ਬਣਨਾ ਹੀ ਨਹੀਂ ਉਹਨੇ, ਸਾਰੀ ਉਮਰ ਏਦਾਂ ਹੀ ਕੱਢ ਲੈਣੀ। ਚੱਲ ਬਾਹਰ ਤੇ ਵੱਜ ਗਿਆ। ਇਹਨੀ ਰੁਪਿੰਦਰ ਨੂੰ ਅੰਦਰ ਵੇਖ ਲਾ, ਜੇ ਟਾਈਮ ਹੈਗਾ ਤਾਂ ਮਾਰ ਲਾਂ, ਤੇ ਮੈਂ ਮਾਰ ਦਿੰਦੀ ਆ। ਰੁਪਿੰਦਰ।
ਹਾਂਜੀ ਭੂਆ ਜੀ।
ਪੁੱਤ ਬਾਹਰੋਂ ਤੇ ਨਾ ਝਾੜੂ ਵੱਜ ਗਿਆ ਵਾ, ਤੇ ਵੇਖ ਲਾ ਜੇ ਰੋਟੀ ਪਾਣੀ ਪੱਕ ਗਿਆ ਤਾਂ ਮਾਰ ਲੈਣ, ਤੇ ਮੈਂ ਅੰਦਰ ਵੀ ਮਾਰ ਦਿੰਦੀ ਆ।
ਨਹੀਂ ਨਹੀਂ ਭੂਆ ਜੀ, ਮੈਂ ਡਈ ਆ ਸਾਫ ਸਫਾਈ ਕਰਕੇ ਨਾ ਤੇ ਲੱਗੀ ਬਸ ਝਾੜੂ ਲਾਉਣ, ਤੇ ਬੜਾ ਰੌਲਾ ਪੈਣ ਡਿਆ ਸੀ ਬਾਹਰ।
ਆ ਰੌਲਾ ਕਾਹਦਾ ਪੈਣਾ ਵਾ, ਦਲਜਿੰਦਰ ਆਈ ਸੀ।
ਭੂਆ ਜੀ, ਦਲਜਿੰਦਰ ਆਈ ਸੀ ਤੇ ਤੁਸੀਂ ਅੰਦਰ ਲੈ ਆਉਂਦੇ, ਚਾਹ ਪਾਣੀ ਪੀ ਕੇ ਚਲ ਜਾਂਦੇ, ਬਾਹਰੋਂ ਹੀ ਚਲ ਗਏ ਹੋ।
ਨਹੀਂ, ਉਹਨੂੰ ਤਾਂ ਮੈਂ ਬਥੇਰਾ ਕਿਹਾ ਸੀ ਵੀ ਆ ਜਾ ਅੰਦਰ।
ਹਾਂ।
ਪਰ ਆਂਦੀ ਵੀ ਨਹੀਂ ਭੂਆ ਜੀ, ਮੈਂ ਫੇਰ ਆਉਂਗੀ, ਹੁਣ ਨਹੀਂ ਮੈਂ ਆਉਣਾ।
ਕੋਈ ਗੱਲਬਾਤ ਹੋਈ ਆ?
ਗੱਲ ਕਾਹਦੀ ਹੋਣੀ ਆ, ਫੇਰ ਘਰ ਕਪੱਤ ਪਿਆ ਈ। ਉਹ ਸੰਦੀਪ ਆਂਦੀ ਨਹੀਂ ਵੀ ਮਾਮੀ ਦਾ ਫੋਨ ਆਇਆ ਵਾ?
ਆਹੋ।
ਉਹ ਹੁਣ ਪਤਾ ਲੱਗੇ ਵੀ ਫੋਨ ਫਾਨ ਕੋਈ ਨਹੀਂ ਆਇਆ, ਉਹਨੂੰ ਸਕੀਮਾਂ ਉਹਦੀ ਮਾਂ ਦਿੰਦੀ ਆ ਤੇ ਫੇਰ ਉਹੀ ਗੱਲ ਉਹ ਕਰ ਦਿੰਦੀ ਆ।
ਹਾਂ,
ਵੇਖ ਲਾ ਕਿੰਨਾ ਝੂਠ ਬੋਲਦੀ ਆ।
ਮੈਂ ਨਹੀਂ ਆ ਵੀ ਝੂਠ ਨਾ ਤੇ ਗੰਢੀ ਪਈ ਆ ਕਿਤੇ।
ਹੋਰ ਕੀ ਆ।
ਇੰਨਾ ਝੂਠ, ਫੋਨ ਵੀ ਝੂਠ ਕਰਾਤਾ। ਇੰਨਾ ਨਹੀਂ ਪਤਾ ਹੈਗਾ ਵੀ ਜੇ ਮੰਨ ਲਓ ਮਾਮੀ ਨੂੰ ਫੋਨ ਕਰਕੇ ਪੁੱਛ ਲੈਣਗੇ ਤੇ ਮਾਮੀ ਕਹੂ ਮੈਂ ਇੰਨੀ ਗੱਲ ਨਹੀਂ ਕੀਤੀ, ਫਿਰ ਵੀ ਤਾਂ ਪਤਾ ਲੱਗਣਾ ਹੀ ਆ।
ਤੇ ਲੱਗਾ ਹੀ ਆ ਹੁਣ।
ਨਾ।
ਪਰ ਇਹੋ ਜਿਹੇ ਨੂੰ ਸ਼ਰਮ ਨਹੀਂ ਹੁੰਦੀ। ਰੁਪਿੰਦਰ, ਤੈਨੂੰ ਨੀਗਾ ਪਤਾ ਇਹ ਦਲਜਿੰਦਰ ਤੇ ਇੱਕ ਗੱਲੋਂ ਸੱਚੀ ਆ। ਇਹਦਾ ਇਰਾਦਾ ਵਾ ਵੀ ਦਲਜਿੰਦਰ ਨੂੰ ਘਰੋਂ ਕੱਢ ਦਈਏ ਤੇ ਮੇਰੀ ਮਾਂ ਇੱਥੇ ਆ ਜੇ, ਪਰ ਇਹ ਕੰਮ ਨੀਗਾ ਹੋਣਾ। ਉਹਨੂੰ ਇਹ ਭੁਲੇਖਾ ਹੀ ਆ ਮਨ ਵਿੱਚ। ਮੈਂ ਤੈਨੂੰ ਕਿਹਾ ਸੀ ਵੀ ਕਾਗਜ਼ ਪੱਤਰ ਮੈਨੂੰ ਵਿਖਾ ਲੈਣ ਦੇ, ਪਰ ਇਹ ਵੀ ਕਿਹੜੀ ਗੱਲ ਮੰਨਦੀ ਆ। ਇਹ ਨਹੀਂ ਭੂਆ ਜੀ, ਉਹ ਕਹਿਣ ਡਈਆਂ ਵਾ ਤੈਨੂੰ ਘਰੋਂ ਕੱਢਣਾ ਵਾ। ਤੇ ਮੈਂ ਕਿਹਾ ਘਰੋਂ ਕਿਉਂ ਕੱਢਣਾ ਵਾ, ਮੈਂ ਪੇਪਰ ਵਿਖਾ ਦਿੰਨੀ ਆ। ਇਹ ਨਹੀਂ ਨਹੀਂ, ਇੱਕ ਵਾਰ ਇਹਨੂੰ ਕੱਢ ਹੀ ਲੈਣ ਦੋ। ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਆਂਢ ਗੁਆਂਢ ਕੀ ਕਹੂਗਾ, ਪਰ ਇਹਨੂੰ ਤੇ ਮੇਰੀ ਭਰਜਾਈ ਨੂੰ ਮਾਸਾ ਜਿੰਨੀ ਸ਼ਰਮ ਨਹੀਂ ਹੈਗੀ।
ਭੂਆ ਜੀ, ਐਵੇਂ ਇੰਨੀਆਂ ਗੱਲਾਂ ਖਵਾਉਂਦੇ ਆ, ਇਹ ਤੋਂ ਚੰਗਾ ਇਹੋ ਹੀ ਆ ਕਿ ਸਗੋਂ ਦੱਸ ਦੋ ਹਾਂ ਕਿ ਪੈਲੀ ਸਾਡੇ ਨਾਲ ਹੋ ਗਈ ਆ। ਇਹ ਆ ਵੀ ਗੱਲ ਕਰਨ ਜੋਗੇ ਤਾਂ ਨਾ ਰਹਿਣਗੇ। ਹੁਣ ਉਹ ਇੰਨੇ ਝਾਕੜੇ ਫਿਰਨਦੇ ਆ ਵੀ ਸਾਡੇ ਕੋਲ ਸਾਰਾ ਕੁਝ ਹੈਗਾ ਵਾ, ਪਰ ਇਹਨਾਂ ਨਹੀਂ ਨਾ ਪਤਾ ਕਿ ਪੈਲੀ ਨਾ ਇੱਧਰ ਵੀ ਹੋ ਗਈ ਆ। ਤੁਸੀਂ ਵੀ ਐਵੇਂ ਜਾਣ ਕੇ ਹੀ ਨਾ ਢਿੱਲੇ ਜਿਹੇ ਪਏ ਆ, ਜਿਹੜੀ ਗੱਲ ਹੁੰਦੀ ਆ ਕਰਕੇ ਤੇ ਕੰਮ ਨਿਬੇੜੋ।
ਪੁੱਤ, ਕਿੰਨਾ ਕੁ ਚਿਰ ਚੁੱਪ ਰਹਿਣਾ ਵਾ, ਅਕਸਰ ਪਤਾ ਲੱਗਣਾ ਹੀ ਆ ਨਾ। ਹੁਣ ਦਲਜਿੰਦਰ ਨੇ ਮੈਨੂੰ ਮਨਾ ਕਰਤਾ, ਮੈਂ ਤਾਂ ਹੁਣੇ ਚੱਲ ਜਾਣਾ ਸੀ ਉੱਧਰ।
ਉਹੋ ਹੀ ਸਗੋਂ ਦੱਸਦੇ ਨਾ ਤਾਂ ਉਹਨਾਂ ਦੀਆਂ ਅੱਖਾਂ ਖੁੱਲ ਜਾਣੀਆਂ ਸੀ, ਪਤਾ ਲੱਗ ਜਾਣਾ ਸੀ ਉਹਨਾਂ ਨੂੰ ਵੀ ਕੀ ਹੁੰਦਾ ਫਿਰਦੇ ਆ ਵਾ।
ਕੋਈ ਗੱਲ ਨਹੀਂ, ਕੱਲ ਨੂੰ ਦਲਜਿੰਦਰ ਨੂੰ ਸਮਝਾਉਂਦੀ ਆ, ਮੈਨੂੰ ਦੱਸ ਲੈਣ ਦੇ।
ਨਾ।
ਨਾਲੇ ਮੈਂ ਇੱਥੇ ਕਿੰਨਾ ਕੁ ਚਿਰ ਬੈਠੀ ਰਹਿਣਾ ਵਾ, ਮੈਂ ਵੀ ਘਰ ਜਾਣਾ ਵਾ, ਘਰ ਵਾਲੀ ਆ। ਕਦੀ ਮੈਂ ਇੱਧਰ ਦੇ ਨਿਬੇੜੇ ਕਰਾਉਣ ਆ ਜਾਂਦੀ ਤੇ ਕਦੀ ਮੈਂ ਉੱਧਰ ਦੇ ਕਰਾਉਣ ਆ ਜਾਂਦੀ, ਮੈਨੂੰ ਸਗੋਂ ਘਰੋਂ ਗਾਲਾਂ ਪੈਂਦੀਆਂ ਵਾ।
ਚੱਲ ਕੋਈ ਨਹੀਂ ਭੂਆ ਜੀ, ਹੁਣ ਸਾਨੂੰ ਇਹ ਤਾਂ ਪਤਾ ਵਾ ਨਾ ਕਿ ਪੈਲੀ ਸਾਡੇ ਹੱਥ ਦੇ ਵਿੱਚ ਵਾ, ਕੀ ਕਰ ਲੈਣਗੇ। ਜੇ ਉਹ ਕਰਨਗੇ ਵੀ ਨਾ ਤੇ ਇਹ ਆ ਵੀ ਹੁਣ ਸਟੈਂਡ ਲਿਓ ਪੂਰਾ।
ਮੈਂ ਕਿਹਾ ਤੂੰ ਫਿਕਰ ਨਾ ਕਰ, ਜੇ ਭੂਆ ਉਹੋ ਜਿਹੀ ਹੁੰਦੀ ਨਾ ਤੇ ਆਪਣਾ ਹਿੱਸਾ ਕੱਢਦੀ, ਦੋ ਹਿੱਸੇ ਤਾਂ ਹੀ ਕਰਵਾਈ ਆ ਪੈਲੀ।
ਨਾ। ਚੱਲ ਕੋਈ ਗੱਲ ਨਹੀਂ ਭੂਆ ਜੀ, ਇਹ ਆ ਕਿ ਪਤਾ ਲੱਗ ਜਾਣਾ ਉਹਨਾਂ ਨੂੰ।
ਹੋਰ ਕੀ ਆ।
ਮੈਂ ਸੋ ਕਹਿਣ ਦੀ ਆ ਵੀ ਪਤਾ ਲੱਗੇ ਤੇ ਵੇਖੀ ਸੀ ਇਹਨਾਂ ਦਾ ਬਣਦਾ ਕੀ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਵਧੀਆ। ਹੋਰ ਸਭ ਠੀਕ ਠਾਕ?
ਹਾਂਜੀ ਮੰਮੀ, ਠੀਕ ਠਾਕ ਆ। ਕੀ ਕਰਨ ਡੇ ਸੀ?
ਕੁਛ ਨੀ, ਲੰਮੇ ਪਈ।
ਅੱਛਾ ਅੱਛਾ, ਠੀਕ ਆ ਕਿ ਉਦਾਂ ਹੀ ਮੈਨੂੰ ਲੱਗਣ ਡੇ ਢਿੱਲੇ ਜੇ?
ਨਹੀਂ ਨਹੀਂ, ਠੀਕ ਵਾ।
ਅੱਛਾ ਅੱਛਾ, ਠੀਕ ਆ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਜਿਹੜੀ ਤੁਸੀਂ ਮੈਨੂੰ ਸਕੀਮ ਦਿੱਤੀ ਸੀ ਨਾ, ਉਹ ਤੇ ਕਾਮਯਾਬ ਹੋ ਗਈ ਆ। ਸੱਸ ਨੂੰ ਮੈਂ ਆਪਣੇ ਵੱਲ ਕਰ ਲਿਆ ਵਾ।
ਚਲੋ ਵਧੀਆ ਹੋ ਗਿਆ। ਚੱਲ ਚੰਗਾ ਹੋ ਗਿਆ।
ਹੁਣ ਨਾ ਘਰ ਵੀ ਸਾਡੇ ਨਾਂ ਹੋ ਜਾਣਾ ਵਾ।
ਅੱਛਾ।
ਬਸ ਨਾ ਹੁਣ ਦਲਜਿੰਦਰ ਨੂੰ ਕੱਢਣਾ ਇੱਥੋਂ ਤੇ ਤੁਸੀਂ ਤਿਆਰੀ ਕਰੋ ਇੱਥੇ ਆਉਣ ਦੀ।
ਕੋਈ ਨੀ ਪੁੱਤ, ਨੂੰ ਜਾ ਲੈਣ ਦੇ, ਫਿਰ ਮੈਂ ਆ ਜਾਵਾਂਗੀ।
ਮੰਮੀ, ਬਸ ਤੁਸੀਂ ਤੇ ਇੱਕੋ ਗੱਲ ਕਰਦੇ ਆ, ਉਹਨੂੰ ਜਾ ਲੈਣ ਦਿਓ। ਤੁਸੀਂ ਤਿਆਰੀ ਤੇ ਕਰੋ, ਉਹਨੂੰ ਕੱਢ ਦੇਣਾ ਅਸੀਂ ਛੇਤੀ।
ਕੋਈ ਨੀ ਪੁੱਤ, ਮੈਂ ਵੀ ਆ ਜਾਊਂਗੀ ਤੇ ਇਹਨੂੰ ਘਰੋਂ ਕੱਢ ਜਿੱਦਾਂ ਵੀ ਹੁੰਦੀ ਆ।
ਮੰਮੀ, ਇਹ ਸਭ ਕੁਝ ਨਾ ਮੈਂ ਤੁਹਾਡੇ ਵਾਸਤੇ ਹੀ ਕਰਨ ਡਈ ਆ। ਜਿੱਦਣ ਇਹ ਘਰੋਂ ਨਿਕਲ ਗਈ ਨਾ, ਤੁਸੀਂ ਇੱਥੇ ਆ ਗਏ ਤੇ ਮੈਂ ਸੱਸ ਨੂੰ ਵੀ ਕੱਢ ਦੇਣਾ ਵਾ।
ਚੱਲ ਕੋਈ ਚੱਲ ਪੁੱਤ, ਜਿੱਦਾਂ ਤੂੰ ਕਰਨਾ ਕਰ ਲਈ, ਕੋਈ ਨੀ ਮੈਂ ਵੀ ਆ ਜਾਵਾਂਗੀ, ਤੂੰ ਫਿਕਰ ਨਾ ਕਰ, ਹੌਸਲੇ ਨਾਲ।
ਹੁਣ ਮੈਂ ਮੰਮੀ ਤੁਹਾਨੂੰ ਦੱਸ ਦਿੱਤਾ ਵਾ, ਆਪਣੀ ਤਿਆਰੀ ਰੱਖਿਓ, ਠੀਕ ਆ ਨਾ?
ਚਲੋ ਠੀਕ ਆ ਪੁੱਤ, ਰੱਖਾਂਗੇ।
ਹਾਂਜੀ, ਹੋਰ ਠੀਕ ਠਾਕ ਵਾ ਨਾ?
ਹਾਂ, ਸਭ ਠੀਕ ਠਾਕ ਆ, ਵਧੀਆ।
ਕੋਈ ਗੱਲ ਨਹੀਂ, ਜਿੱਦਣ ਇਹਨੂੰ ਕੱਢਾਂਗੇ ਨਾ, ਫਿਰ ਮੈਂ ਤੁਹਾਨੂੰ ਪਹਿਲਾਂ ਫੋਨ ਕਰਨਾ ਵਾ।
ਚੰਗਾ।
ਮੰਮੀ, ਤੁਸੀਂ ਤੇ ਬਸ ਇੱਥੇ ਹੀ ਬੈਠੇ ਰਹਿੰਦੇ ਆ, ਫੇਰਾ ਫੂਰਾ ਮਾਰ ਲਿਆ ਕਰੋ। ਇਹਨਾਂ ਨੂੰ ਵੀ ਥੋੜਾ ਹੋਊਗਾ ਕਿ ਮਾਂ ਮਿਲਦੀ ਗਿਲਦੀ ਆ।
ਪੁੱਤ, ਠੰਡ ਬੜੀ ਆ, ਤਾਂ ਹੀ ਨੀ ਮੈਂ ਆਉਂਦੀ ਗਾ, ਤੈਨੂੰ ਪਤਾ ਹੀ ਆ, ਧੂੜ ਤੇ ਹਟਦੀ ਨੀ ਆ।
ਫਿਰ ਉਹ ਫਿਰ ਕੀ ਹੋ ਗਿਆ ਵਾ, ਠੰਡ ਤੇ ਹੁਣ ਏਦਾਂ ਹੀ ਰਹਿਣੀ ਆ।
ਕੋਈ ਨੀ, ਮੈਂ ਆਵਾਂਗੀ ਪੁੱਤ, ਤੂੰ ਫਿਕਰ ਨਾ ਕਰ।
ਕਿੰਨਾ ਚਿਰ ਹੋ ਗਿਆ ਵਾ ਤੁਸੀਂ ਮਿਲ ਕੇ ਹੀ ਨਹੀਂ ਗਏ।
ਕੋਈ ਗੱਲ ਨੀ, ਹੁਣ ਆਵਾਂਗੀ ਕਿਸੇ ਦਿਨ, ਆਹ ਜਿਹੜੀ ਕਿ ਧੁੱਪਾਂ ਲੱਗਦੀਆਂ ਨਾ, ਫਿਰ ਮੈਂ ਆਵਾਂਗੀ।
ਬਸ ਤੁਹਾਡੇ ਕੋਲ ਤੇ ਇੱਕੋ ਹੀ ਬਹਾਨਾ ਵਾ, ਕਦੀ ਘਰ ਵੱਲ ਵੇਖਣਾ ਹੁੰਦਾ ਵਾ, ਕਦੀ ਕੋਈ ਆ ਜਾਂਦਾ ਵਾ, ਇੱਕ ਠੰਡ ਵਾ ਤਾਂ ਨਹੀਂ ਆਇਆ ਜਾਂਦਾ।
ਤਾਂ ਪੁੱਤ ਨਹੀਂ ਨਿਕਲਿਆ ਜਾਂਦਾ ਹੈਗਾ ਘਰੋਂ, ਫਿਰ ਕੱਲੀ ਹੈਗੀ ਆ, ਹੁਣ ਕੁੰਡੇ ਵੀ ਮਾਰਵਾ ਜਿੰਦਰੇ ਤੇ ਫਿਰ ਬੁਰੇ ਲੱਗੀਦਾ, ਕੋਈ ਰਿਸ਼ਤੇਦਾਰ ਹੀ ਆ ਜਾਂਦਾ।
ਉਹ ਮੰਮੀ, ਪਤਾ ਮੈਨੂੰ ਕਿੰਨੇ ਕੁ ਰਿਸ਼ਤੇਦਾਰ ਆਉਂਦੇ ਆ। ਚਲੋ ਠੀਕ ਆ ਮੰਮੀ, ਜਿੱਦਣ ਵੀ ਟਾਈਮ ਹੋਊਗਾ ਨਾ ਆ ਜਿਓ ਫਿਰ।
ਚੰਗਾ, ਠੀਕ।
ਚੰਗਾ। ਚੱਲ ਮੰਮੀ ਨੂੰ ਤਾਂ ਇੰਨਾ ਕੁ ਦੱਸ ਦਿੱਤਾ ਵਾ ਕਿ ਆਪਣੀ ਤਿਆਰੀ ਰੱਖਿਓ। ਮੰਮੀ ਆਵਾਜ਼ਾਂ ਮਾਰਨ ਡੇ ਸੀ, ਪਤਾ ਨਹੀਂ ਕੀ ਕੰਮ ਵਾ, ਸੁਣ ਕੇ ਆਉਣੀ ਆ। ਮੰਮੀ ਆਵਾਜ਼ਾਂ ਮਾਰਨ ਡੇ ਸੀ, ਮੈਨੂੰ ਕੰਮ ਸੀ?
ਨਹੀਂ, ਆਵਾਜ਼ਾਂ ਕੀ ਮਾਰਨੀਆਂ ਵਾ, ਉਹ ਸੁਆਣੀ ਗਈ ਨਿਕਲ ਕੇ ਘਰੋਂ, ਇੱਥੋਂ ਨਾ ਬੋਲਦੀ ਗਈ ਆ, ਆਂਦੀ ਮੈਨੂੰ ਕਿਹੜਾ ਵਾ ਡੱਕਣ ਵਾਲਾ ਇੱਥੇ, ਮੈਂ ਤਾਂ ਲਵਲੀ ਘਰ ਜਾਣਾ ਹੀ ਜਾਣਾ ਵਾ।
ਮੰਮੀ, ਡੱਕਣ ਨੂੰ ਤੇ ਮੈਂ ਡੱਕਦਾ, ਪਰ ਮੈਂ ਹੀ ਚੁੱਪ ਕੀਤੀ ਆ ਕਿ ਜਿੰਨਾ ਚਿਰ ਸਾਡੇ ਘਰ ਨਹੀਂ ਨਾ ਨਾ ਹੁੰਦਾ, ਉਹਨੂੰ ਮੈਂ ਕੁਝ ਕਹਿ ਨਹੀਂ ਸਕਦੀ।
ਪਰ ਇਹਦਾ ਹੱਲ ਕੋਈ ਕੱਢਣਾ ਪੈਣਾ ਵਾ ਕੋਈ।
ਮੰਮੀ, ਤੁਹਾਨੂੰ ਤੇ ਮੈਂ ਕਿਹਾ ਵਾ, ਤੁਸੀਂ ਕਿਹੜਾ ਮੰਨਦੇ ਆ, ਕਰਦੇ ਤੇ ਤੁਸੀਂ ਆਪਣੀ ਮਰਜ਼ੀ ਆ।
ਜੇ ਘਰ ਦੇ ਪੁਆੜੇ ਪੈਣ ਡਏ ਆ ਨਾ, ਤੇ ਚੱਲੋ ਮੇਰੇ ਨਾਲ ਸਵੇਰੇ ਤੁਸੀਂ, ਤੇ ਤੁਹਾਡੇ ਮੈਂ ਨਾਂ ਕਰਵਾ ਦਿੰਨੀ ਆ।
ਕੋਈ ਗੱਲ ਨਹੀਂ ਮੰਮੀ, ਮੈਂ ਇਹਨਾਂ ਨੂੰ ਕਹਿੰਨੀ ਆ ਤੇ ਤੁਹਾਡੇ ਨਾਲ ਚੱਲ ਜਾਣਗੇ ਸਵੇਰੇ। ਮੰਮੀ, ਇੱਕ ਵਾਰੀ ਘਰ ਜਦੋਂ ਸਾਡੇ ਨਾਂ ਹੋ ਗਿਆ ਨਾ, ਇਹਨੇ ਗੱਲ ਕਰਨ ਜੋਗੀ ਨਹੀਂ ਰਹਿਣਾ। ਕੋਈ ਗੱਲ ਨਹੀਂ, ਇਹਦਾ ਜੁੱਲੀ ਬਿਸਤਰਾ ਪੈਕ ਕਰਨਾ, ਇਹਨੂੰ ਘਰੋਂ ਕੱਢਣਾ ਵੇਖਿਓ।
ਆਹ ਤਾਂ ਕਰਨਾ ਪੈਣਾ ਕੁਛ ਨਾ ਕੁਛ ਦੇ ਨਾਲ।
ਮੰਮੀ ਨੇ ਤੇ ਹੱਦ ਹੀ ਕਰ ਦਿੱਤੀ ਆ, ਉੱਠਦੀ ਆ ਤੇ ਲਵਲੀ ਘਰ ਤੁਰ ਪੈਂਦੀ ਆ। ਉਹਨਾਂ ਘਰ ਭਲਾ ਕੀ ਰੱਖਿਆ ਵਾ ਇਹਦਾ?
ਬਸ ਇਹਨਾਂ ਤਿੰਨਾਂ ਦੀ ਜੋਟੀ ਆ, ਨਾਲ ਭੂਆ ਦੀ ਰਲੀ ਆ, ਨਾਲ ਇਹ ਰਲੀ ਆ, ਨਾਲ ਇਹ ਵਾ। ਬਸ ਆਹ।
ਭੂਆ ਤੇ ਕਿਤੇ ਗੱਲ ਨਹੀਂ ਕਰਨ ਦਿੰਦੀ, ਪਤਾ ਨਹੀਂ ਕੀ ਸਿਰ ਤੇ ਧੂੜਿਆ ਭੂਆ ਨੇ।
ਤੇ ਇਹ ਕਿਹੜੀ ਕਰਨ ਦਿੰਦੀ ਕਿਸੇ ਨੂੰ, ਉਹਦੇ ਹੁੰਦਿਆਂ ਕਿਸ ਤਰ੍ਹਾਂ ਭੌਂਕਦੀ ਆ।
ਕੋਈ ਗੱਲ ਨਹੀਂ ਮੰਮੀ, ਜਦੋਂ ਇਹਨੂੰ ਘਰੋਂ ਕੱਢ ਦਿੱਤਾ ਨਾ, ਰਹਿ ਤੇ ਆਪਾਂ ਤਿੰਨਾਂ ਨੇ ਜਾਣਾ ਵਾ। ਤੇ ਮੈਂ ਸੋਚਣ ਡਈ ਸੀ ਕਿ ਚੱਲ ਮੰਮੀ ਨੂੰ ਮੈਂ ਇੱਥੇ ਲੈ ਆਉਂਗੀ, ਅੱਗੇ ਵੀ ਤੁਹਾਡੇ ਨਾਲ ਮੈਂ ਗੱਲ ਕੀਤੀ ਸੀ ਨਾ।
ਹੂੰ। ਆਹੋ ਚਲੋ ਉਹ ਤੇ ਕੋਈ ਨੀ, ਚੱਲ ਆ ਜਾਊਗੀ ਵਿਚਾਰੀ।
ਉਹ ਵੀ ਵਿਚਾਰੇ ਉੱਥੇ ਇਕੱਲੇ ਹੀ ਰਹਿੰਦੇ ਆ, ਸਾਰਾ ਦਿਨ ਇਦਾਂ ਹੀ ਕਦੀ ਲੰਮੇ ਪੈ ਲਿਆ, ਕਦੀ ਕੁਝ ਕਰ ਲਿਆ।
ਹੂੰ। ਆਹ ਤੇ ਇਕੱਲੇ ਨੂੰ ਜਾਨੀ ਕੀ ਕਰਨਾ ਫਿਰ ਉੱਥੇ ਹੁਣ।
ਨਾਲੇ ਚੱਲ ਇੱਥੇ ਤੁਹਾਡੇ ਲਾਗੇ ਆ ਜਾਣਗੇ, ਰੌਣਕ ਹੋ ਜਾਊਗੀ।
ਕੋਈ ਨੀ ਜੇ ਆ ਜਾਏਗੀ ਨਾ, ਅਸੀਂ ਰਲ ਮਿਲ ਕੇ ਰਵਾਂ ਕਰਾਂਗੇ ਦੋਵੇਂ ਜਣੀਆਂ। ਇਹਨੂੰ ਤੇ ਇੱਕ ਵਾਰੀ ਘਰੋਂ ਕੱਢਾਂਗੇ।
ਚੱਲ ਦੋਵੇਂ ਜਣੀਆਂ ਗੱਲਾਂ ਬਾਤਾਂ ਮਾਰਿਆ ਕਰੋਗੀਆਂ, ਸਾਨੂੰ ਵੀ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ ਵਾ, ਤੁਹਾਡੇ ਲਾਗੇ ਤੇ ਕੋਈ ਹੋਊਗਾ।
ਆਹੋ ਤੇ ਜਾਣਾ ਪੈਣਾ ਹੀ ਆ, ਜਿੱਥੇ ਜਾਣਾ ਤੇ ਜਾਣਾ ਨੀ ਆ।
ਹਾਂਜੀ।
ਚੱਲ ਸਵੇਰੇ ਨਾ ਤੁਸੀਂ ਘਰ ਤੇ ਨਾਂ ਲਵਾਓ ਆਪਣੇ, ਤੇ ਫਿਰ ਵੇਖੀ ਜਾਊਗੀ ਗਾੜੀ ਜੋ ਹੋਊਗਾ।
ਚਲੋ ਠੀਕ ਆ ਮੰਮੀ, ਕਰਦੀ ਆ ਫਿਰ ਮੈਂ ਇਹਨਾਂ ਨਾਲ ਸਲਾਹ।
ਆਹ ਕਰ ਲਓ ਫਿਰ।
ਰਹਿਣਾ ਤੇ ਮੇਰੀ ਮਾਂ ਨੇ ਹੀ ਇੱਥੇ, ਕੋਈ ਗੱਲ ਨਹੀਂ ਮਾਤਾ, ਤੈਨੂੰ ਵੀ ਨਾਲ ਹੀ ਕੱਢੂੰਗੀ ਦਲਜਿੰਦਰ ਦੇ। ਹੱਦ ਹੋ ਗਈ ਆ ਤੁਹਾਡੇ ਵਾਲੀ, ਮੈਨੂੰ ਘਰ ਦੀ ਟੈਨਸ਼ਨ ਪਈ ਆ ਤੇ ਇੱਧਰ ਗੁੱਡੀ ਡੇ ਵਧਾਉਣ।
ਕੀ ਹੋ ਗਿਆ? ਉਹ ਸੰਦੀਪ, ਆ ਮੈਂ ਲੁੱਟਿਆ ਸੀ, ਇਧਰੋਂ ਬੋ ਆਇਆ ਸੀ ਤੇ ਮੈਂ ਸੋਚਿਆ ਕਿ ਨਿਆਣੇ ਨੂੰ ਦੇ ਦਾਂਗੇ।
ਨਿਆਣੇ ਨੂੰ ਦੇ ਦਾਂਗੇ, ਇਹਨੂੰ ਲਾਓ ਪਹਿਲਾਂ, ਫੇਰ ਤੁਹਾਡੇ ਨਾਲ ਗੱਲ ਕਰਦੀ ਆ ਮੈਂ।
ਹਾਂ। ਓ ਯਾਰ ਲਾ ਫੜੋ। ਦੱਸੋ।
ਗੱਲ ਏਦਾਂ ਵਾ, ਮੰਮੀ ਮੇਰੇ ਨਾਲ ਗੱਲ ਕਰਨ ਡੇ ਸੀ, ਖੁਸ਼ਖਬਰੀ ਆ।
ਅੱਛਾ, ਦੱਸੋ ਕੀ ਗੱਲ ਵਾ, ਕਿਹੜੀ ਖੁਸ਼ਖਬਰੀ ਆ?
ਖੁਸ਼ਖਬਰੀ ਏਦਾਂ ਵਾ ਕਿ ਘਰ ਸਾਡੇ ਨਾਂ ਹੋ ਜਾਣਾ ਸਵੇਰੇ।
ਮੰਨ ਗਏ ਆ?
ਮੰਮੀ ਮੰਨ ਗਏ ਆ, ਕਹਿਣ ਡੇ ਸੀ ਸਵੇਰੇ ਮੇਰੇ ਨਾਲ ਚੱਲੋ ਤੇ ਤੁਹਾਡੇ ਨਾਂ ਘਰ ਕਰ ਦਿੰਨੀ ਆ।
ਅੱਛਾ, ਤੂੰ ਹੁਣ ਮੇਰੀ ਤੂੰ ਸੁਣ ਗੱਲ, ਨਾ ਕਿ ਨਾ ਫੋਨ ਤੇ ਗੱਲ ਕਰੀ ਤੇ ਨਾ ਦਲਜਿੰਦਰ ਨੂੰ ਦੱਸੀ, ਠੀਕ ਹੈ ਨਾ?
ਮੈਂ ਦਲਜਿੰਦਰ ਨੂੰ ਕੀ ਦੱਸਣਾ ਵਾ, ਉਹ ਤੇ ਮੰਮੀ ਨਾਲ ਲੜ ਕੇ ਗਈ ਆ ਕਿ ਮੈਂ ਤੇ ਲਵਲੀ ਘਰ ਜਾਣਾ ਹੀ ਜਾਣਾ, ਤੁਸੀਂ ਡੱਕ ਕੇ ਵਿਖਾਓ ਕਿੱਦਾਂ ਡੱਕਦੇ ਮੈਨੂੰ। ਮੰਮੀ ਤੇ ਆਪ ਔਖੀ ਆ ਉੱਤੇ।
ਉਹ ਵਧੀਆ ਹੋ ਗਿਆ ਵਾ, ਮੰਮੀ ਔਖੀ ਹੋਈ ਆ ਤੇ ਫੇਰ ਹੀ ਮੰਨੇ ਆ, ਉਦਾਂ ਕਿੱਥੇ ਮੰਨਣਾ ਸੀ ਉਹਨਾਂ ਨੇ? ਉਦਾਂ ਉਹਨੇ ਵੀ ਨਾ ਆਪਣੀਆਂ ਗੱਲਾਂ 'ਚ ਲਿਆਂਦਾ ਸੀ ਮੰਮੀ ਨੂੰ। ਹੁਣ ਚੁੱਪ ਕਰਕੇ ਨਾ ਕੱਲ ਨੂੰ ਜਾਈਏ, ਕੋਈ ਬਹਾਨਾ ਲਾ ਲਈ, ਜਾਂ ਬਹਾਨੇ ਨਾਲ ਜਾਣਾ। ਮੈਂ ਤੇ ਪਰਸੋਂ ਮੰਮੀ ਨੂੰ ਕਹਿਣ ਡਿਆ ਸੀ ਵੀ ਚੁੱਪ ਕਰਕੇ ਨਾ ਸਾਡੇ ਨਾਂ ਕਰ ਦੋ ਘਰ, ਕਹਿੰਦੇ ਕੋਈ ਗੱਲ ਨਹੀਂ ਕਰ ਦਾਂਗੇ। ਜੇ ਹੁਣ ਹਾਂ ਹੋਈ ਹੈ ਨਾ ਤੇ ਕੱਲ ਨੂੰ ਲੈ ਜਾਈਏ ਕਿਸੇ ਬਹਾਨੇ।
ਮੈਂ ਤਾਂ ਹੀ ਤੁਹਾਡੇ ਵੱਲ ਆਈ ਆ ਕਿ ਹੁਣ ਖਿਸਕ ਨਾ ਜਾਇਓ ਕਿਤੇ।
ਉਹ ਜਾਣਾ ਮੈਂ ਕਿੱਥੇ ਆ, ਮੈਂ ਤੇ ਇਹੋ ਸੋਚਣ ਡਿਆ ਸੀ ਕਦੋਂ ਇਹ ਕੰਮ ਹੋਵੇ, ਇਹਨੂੰ ਘਰੋਂ ਬਾਹਰ ਕੱਢੀਏ।
ਉਹ ਕਿੰਨੇ ਦਿਨਾਂ ਦੀ ਮੈਂ ਰੌਲਾ ਪਾਉਣ ਡਈ ਸੀ ਕਿ ਮੰਮੀ ਸਾਡੇ ਨਾਂ ਕਰ ਦੋ ਘਰ, ਮਸਾਂ ਹੀ ਕਿਤੇ ਮੰਮੀ ਮੰਨੇ ਆ।
ਤੂੰ ਕਹਿਣ ਡਈ ਨਾ ਇਹਨੂੰ ਘਰੋਂ ਬਾਹਰ ਕੱਢਣਾ ਵਾ, ਇੱਕ ਵਾਰੀ ਘਰ ਨਾ ਲੱਗ ਲੈਂਦੇ, ਫਿਰ ਇਹ ਵੀ ਕੰਮ ਕਰ ਦਾਂਗੇ, ਠੀਕ ਹੈ ਨਾ?
ਇਹ ਤੇ ਗੱਲ ਹੈਗੀ ਆ। ਨਾਲ ਮੈਂ ਪਿੰਡ ਵੀ ਕੀਤਾ ਸੀ ਮੰਮੀ ਨੂੰ ਫੋਨ, ਤੇ ਉਹ ਵੀ ਵਿਚਾਰੇ ਇਕੱਲੇ ਬੈਠੇ ਸੀ, ਤੇ ਮੈਂ ਸੋਚਣ ਡਈ ਸੀ ਕਿ ਮੰਮੀ ਨੂੰ ਇੱਥੇ ਲੈ ਆਈਏ।
ਅੱਛਾ। ਉਹ ਸੰਦੀਪ, ਸਭ ਕੋ ਆਪਣੇ ਹੱਥਾਂ ਲਾਂਦੇ, ਫਿਰ ਮੰਮੀ ਨੂੰ ਇੱਥੇ ਲੈ ਆਉਣਾ ਆਪਾਂ, ਕੱਲਿਆਂ ਉੱਥੇ ਕੀ ਕਰਨਾ ਵਿਚਾਰਿਆਂ ਨੇ?
ਉਹ ਵਿਚਾਰੇ ਇਕੱਲੇ ਉੱਥੇ ਰੋਂਦੇ ਰਹਿੰਦੇ ਆ ਕਿ ਮੈਂ ਇਕੱਲੀ ਇੱਥੇ ਕੀ ਕਰਾਂ।
ਮੈਨੂੰ ਵੀ ਸੋਚਣਾ ਪੈਂਦਾ ਹੁਣ ਕੀ ਕਰਾਂ।
ਤੂੰ ਮੰਮੀ ਨੂੰ ਮਾੜਾ ਜਿਹਾ ਸੁਣਾ ਸੁੱਟਣਾ ਸੀ, ਮੰਮੀ ਨੇ ਇੱਥੇ ਆਉਣਾ ਵਾ।
ਉਹ ਇੰਨੀ ਗੱਲ ਤੇ ਮੈਂ ਮੰਮੀ ਨਾਲ ਕੀਤੀ ਆ।
ਅੱਛਾ।
ਤੇ ਮੰਮੀ ਕਹਿੰਦੇ ਕੋਈ ਗੱਲ ਨਹੀਂ, ਇਹ ਕਿੱਡੀ ਕੁ ਗੱਲ ਵਾ ਜੇ ਇੱਥੇ ਆ ਜਾਣਗੇ ਤੇ।
ਚੱਲ ਇਦਾਂ ਕਰ ਲਾਂਗੇ, ਇੱਕ ਵਾਰੀ ਘਰ ਨਾਲ ਲਵਾਈਏ, ਫਿਰ ਇਹ ਵੀ ਕੰਮ ਕੱਢ ਦਾਂਗੇ।
ਚਲੋ ਆ ਜਾਓ ਫਿਰ ਹੁਣ।
ਆਉਣਾ ਮੈਂ, ਚੱਲ ਤੂੰ। ਲੈ ਘਰ ਦੀ ਗੱਲ ਹੀ, ਘਰ ਸਾਡੇ ਨਾਂ ਹੋ ਗਿਆ ਤੂੰ ਹੋਰ ਕੀ ਚਾਹੀਦਾ ਵਾ? ਕਹਿੰਦੇ ਮੈਂ ਚੰਗੀ ਤਰ੍ਹਾਂ ਦੱਸੂਗਾ, ਇਹ ਜ਼ਿਆਦਾ ਬੋਲਦੀ ਨਾ ਮੰਮੀ ਨਾਲ।
ਮੇਰੀ ਗੱਲ ਸੁਣ, ਜੋਬਨ ਦਾ ਆਇਆ ਸੀ ਮੈਨੂੰ ਫੋਨ।
ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਏਜੰਟ ਨਾਲ ਮੇਰੀ ਗੱਲਬਾਤ ਹੋਈ ਆ।
ਹਾਂਜੀ।
ਤੇ ਰੁਪਈਆ ਲੱਗਣਾ ਵਾ ਲੱਖ, ਤੇ ਕਹਿਣ ਡਿਆ ਸੀ ਮੁੰਡੇ ਨੂੰ ਘੱਲ ਦੂੰਗਾ ਬਾਹਰ ਤੇ ਉੱਥੇ ਕੰਪਨੀ ਵੀ ਚੰਗੀ ਆ ਤੇ ਕੰਮ ਇਹਨੂੰ ਮੈਂ ਦਵਾ ਦੂੰਗਾ ਜਾਂਦਿਆਂ ਹੀ। ਤੇ ਤੂੰ ਹੁਣ ਮੁੰਡੇ ਨਾਲ ਗੱਲ ਕਰਕੇ ਵੇਖ ਲੈ।
ਚਲੋ ਕੋਈ ਨਹੀਂ, ਕੋਈ ਨਹੀਂ, ਜੇ ਤੁਸੀਂ ਕਹਿੰਦੇ ਆ ਨਾ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਆਪਾਂ ਉਦਾਂ ਹੀ ਕਰ ਲੈਂਦੇ ਆ।
ਆਹੋ। ਤੇ ਬਾਕੀ ਇਹ ਆ ਤੂੰ ਪੁੱਛ ਕੇ ਵੇਖੀ, ਮੈਂ ਨੀ ਗਾ ਇਹਨੂੰ ਪੁੱਛਣਾ, ਮੈਨੂੰ ਤਾਂ ਇਹਨੇ ਨਾ ਹੀ ਕਰਨੀ ਆ।
ਕਿਉਂ ਨਾ ਕਿਉਂ ਕਰਨੀ ਆ?
ਉਹ ਤੈਨੂੰ ਪਤਾ ਤੇ ਹੈਗਾ ਵਾ, ਬੋਲਣ ਦੀ ਉਹਨੂੰ ਜਾਚ ਨਹੀਂ ਆ। ਫਿਰ ਮੇਰੇ ਮੂੰਹ ਵੱਧ ਘੱਟ ਨਿਕਲ ਗਈ ਨਾ, ਇਹ ਨਾ ਹੋਏ ਵੀ ਬਿੱਟਰ ਜੇ ਜ਼ਿਆਦਾ।
ਚਲੋ ਕੋਈ ਨਹੀਂ ਆ, ਮੈਂ ਗੱਲ ਕਰਕੇ ਵੇਖਨੀ ਆ ਉਹਦੇ ਨਾਲ ਭਲਾ ਕੀ ਕਹਿੰਦਾ ਆ। ਉਹਨੇ ਤਾਂ ਨਾ ਨੁੱਕਰ ਕਰਨੀ ਆ, ਪਰ ਅਸੀਂ ਆਪਣਾ ਫਾਇਦਾ ਸੋਚਣਾ ਵਾ ਨਾ, ਇੱਥੇ ਇਹਨੇ ਹੋਰ ਵਿਗੜ ਜਾਣਾ ਵਾ। ਤੁਹਾਨੂੰ ਵੀ ਪਤਾ ਵਾ ਜਿੰਨਾ ਮੁੰਡਿਆਂ ਨਾਲ ਇਹ ਫਿਰਦਾ ਵਾ ਨਾ, ਉਹਦੇ ਅੱਗੇ ਵਿਹਲੜ ਵਾ।
ਉਹ ਇਹ ਗੱਲ ਕਹਿਣ ਡਿਆ ਵਾ ਵੀ ਗੱਡੀ ਗੁੱਡੀ ਇਹਨੂੰ ਚਲਾਉਣੀ ਆਉਂਦੀ ਆ, ਤੇ ਜਾ ਕੇ ਆਂਦਾ ਟਰਾਲੇ ਟਰਾਈ ਦਊਗਾ ਨਾ ਤੇ ਇਹਦਾ ਲਾਇਸੈਂਸ ਬਣ ਜਾਊਗਾ ਤੇ ਤਨਖਾਹ ਵੀ ਲੱਖ ਡੇਢ ਲੱਖ ਲੱਗਣੀ ਆ। ਇੱਥੋਂ ਇੱਕ ਵਾਰੀ ਨਿਕਲ ਜੇ ਇਹਨੇ ਸੁਧਰ ਜਾਣਾ ਵਾ ਬਾਹਰ ਜਾ ਕੇ, ਤੇ ਜੇ ਇੱਥੇ ਰਿਹਾ ਨਾ ਫੇਰ ਨਹੀਂ ਸਾਡੇ ਕਾਬੂ ਚੜਨਾ ਇਹ। ਹੁਣ ਸਵੇਰ ਦਾ ਨਿਕਲਿਆ, ਸ਼ਾਮਾਂ ਨੂੰ ਫੇਰ ਘਰ ਆਉਣਾ ਵਾ। ਅਜੇ ਤਾਂ ਇੰਨਾ ਬਚਾਅ ਵਾ ਵੀ ਖਾਂਦਾ ਪੀਂਦਾ ਕੱਖ ਨਹੀਂ ਆ, ਜਿੱਦਣ ਖਾਣ ਪੀਣ ਡਿਆ ਪਿਆ ਨਾ, ਨਹੀਂ ਉਹ ਸਾਡੇ ਆਖੇ ਲੱਗਣਾ ਇਹਨੇ।
ਮੈਂ ਤਾਂ ਹੀ ਤਾਂ ਤੁਹਾਨੂੰ ਕਹਿੰਦੀ ਆ ਵੀ ਜਿੰਨੀ ਵੀ ਛੇਤੀ ਹੋ ਸਕਦਾ ਵਾ ਨਾ, ਇਹਦਾ ਬਾਹਰ ਦਾ ਕੰਮ ਬਣਾ ਕੇ ਤੈਨੂੰ ਕੱਢੋ ਇੱਥੋਂ, ਕਿਉਂਕਿ ਪਤਾ ਨਾ ਕੀ ਆ, ਅੱਗੇ ਆਪਾਂ ਅੱਕ ਗਏ ਆ, ਬੜਾ ਸਮਝਾਇਆ ਵਾ ਪਰ ਉਹਦੇ ਸਮਝਣ ਵਿੱਚ ਗੱਲ ਆਉਂਦੀ ਨਹੀਂ ਆ। ਨਿਆਣ ਸਿਆਣ ਵਾ, ਉਹਨੂੰ ਇਹ ਆ ਕਿ ਪਤਾ ਨਹੀਂ ਮੈਨੂੰ ਕਿਉਂ ਡੱਕਦੇ ਆ, ਪਰ ਇਹਨਾਂ ਨਹੀਂ ਨਾ ਪਤਾ ਵੀ ਚੰਗੇ ਵਜੋਂ ਕਹਿੰਦੇ ਆ।
ਤੂੰ ਏਦਾਂ ਕਰ, ਤੂੰ ਨਾ ਗੱਲ ਕਰੀਂ ਤੇ ਭੂਆ ਨੂੰ ਕਹਿ ਵੀ ਤੂੰ ਗੱਲ ਕਰ, ਠੀਕ ਆ? ਉਹਦੀ ਗੱਲ ਉਹਨੇ ਮੰਨ ਲੈਣੀ ਆ।
ਕੋਈ ਗੱਲ ਨਹੀਂ ਆ, ਮੈਂ ਭੂਆ ਜੀ ਨੂੰ ਕਹਿ ਦਿੰਦੀ ਆ, ਕੋਈ ਨਹੀਂ ਆਪੇ ਸਮਝਾਉਣਗੇ।
ਆਹੋ। ਉਹ ਕਹਿਣ ਡਿਆ ਵੀ ਹੁਣ ਮੁੰਡੇ ਜਾਣ ਡੇ ਆ ਤੇ ਤੁਸੀਂ ਪੁੱਛ ਕੇ ਵੇਖ ਲਿਓ ਇੱਕ ਵਾਰੀ ਉਹਨੂੰ।
ਹਾਂਜੀ।
ਤੇ ਉਹ ਜੋਬਨ ਵੀ ਕਹਿੰਦਾ ਮੈਂ ਵੀ ਫੋਨ ਕਰੂੰਗਾ ਉਹਨੂੰ, ਹੋ ਸਕਦਾ ਉਹਦੇ ਵੀ ਆਖੇ ਲੱਗ ਜੇ।
ਕੋਈ ਗੱਲ ਨਹੀਂ ਆ, ਜਿੱਦਾਂ ਤੁਸੀਂ ਕਹਿੰਦੇ ਆ ਨਾ ਉਦਾਂ ਹੀ ਕਰ ਲੈਣੀ। ਮੈਂ ਕਹਿੰਦੀ ਆ ਭੂਆ ਜੀ ਨੂੰ, ਇਹ ਆ ਵੀ ਇੱਕ ਵਾਰ ਚਲ ਗਿਆ ਨਾ ਤੇ ਟੈਨਸ਼ਨ ਦੂਰ ਹੋ ਜਾਣੀ ਆ ਆਪਣੀ।
ਹੂੰ। ਉਹ ਆਹੋ, ਉਹ ਤਾਂ ਗੱਲ ਵਾ।
ਫਿਰ ਸਾਲ ਦੋ ਸਾਲ ਲੰਘ ਜਾਣੇ ਆ, ਫਿਰ ਇਹ ਆ ਵੀ ਘਰ ਘੁਰ ਦੀ ਤਿਆਰੀ ਕਰਾਂਗੇ ਤੇ ਮੁੜ ਕੇ ਚਲੋ ਵਿਆਹ ਵਿਊ ਕਰਾਂਗੇ ਤੇ ਆਪੇ ਕੰਮ ਨਿਬੜ ਜਾਣਾ ਵਾ।
ਉਹ ਚੱਲ ਠੀਕ ਆ ਯਾਰ, ਮੈਂ ਵੀ ਲੇਟ ਹੋਣ ਡਿਆ ਵਾਂ ਤੇ ਤੂੰ ਭੂਆ ਨਾਲ ਗੱਲ ਕਰ ਲੈ, ਠੀਕ ਆ? ਤੇ ਆਪੇ ਸਮਝਾਊਗੀ ਇਹਨੂੰ।
ਚਲੋ ਠੀਕ ਆ। ਚੱਲ ਇੰਨਾ ਹੀ ਬੜਾ ਵਾ ਕਿ ਅੱਗੇ ਹੋ ਕੇ ਨਾ ਸਾਰੇ ਕੰਮ ਡਏ ਆ ਕਰਨ, ਨਹੀਂ ਤੇ ਮੈਨੂੰ ਤਾਂ ਲੱਗਦਾ ਸੀ ਵੀ ਇਹਨੇ ਮੁੰਡੇ ਨੇ ਨਾ ਧੱਕੇ ਖਾਣ ਜੋਗੇ ਰਹਿ ਜਾਣਾ ਵਾ, ਜਿੱਦਾਂ ਦੇ ਇਹਨੇ ਕੰਮ ਫੜ ਲਏ ਸੀ। ਬਸ ਹੁਣ ਨਾ ਚੱਲ ਜਾਵੇ, ਹੋਰ ਗੱਲ ਕੋਈ ਨਹੀਂ ਆ। ਕੰਮ ਕੁਮ ਵਧੀਆ ਮਿਲ ਗਿਆ ਨਾ ਤੇ ਸਾਰੇ ਕੰਮ ਠੀਕ ਹੋ ਜਾਣੇ ਆ।
ਤੂੰ ਨਹੀਂ ਨਾ ਹਟਦੀ ਉੱਧਰੋਂ ਜਾਣੋਂ, ਤੇਰੇ ਮੈਂ ਪੱਕੇ ਹੱਥ ਵੱਢਣੇ ਪੈਣੇ ਆ ਮੈਨੂੰ ਹੁਣ।
ਕੀ ਹੱਥ ਵੱਢਣੇ ਤੁਸੀਂ? ਰਹਿਣ ਕੀ ਦਿੱਤਾ ਅੱਗੇ? ਪੈਲੀ ਤੇ ਸਾਰੀ ਉਹਨਾਂ ਦੇ ਨਾਂ ਕਰ ਦਿੱਤੀ ਆ, ਹੋਰ ਕੀ ਰਹਿ ਗਿਆ ਵਾ ਜਿਹੜਾ ਤੁਸੀਂ ਕਰ ਦੇਣਾ ਵਾ ਹੁਣ?
ਹੁਣ ਮੈਂ ਘਰ ਵੀ ਕਰ ਦੇਣਾ ਨਾ ਉਹਨਾਂ ਦੇ।
ਤੇ ਕਰ ਦੋ, ਮੈਂ ਤੇ ਕਹਿੰਨੀ ਆ ਵੀ ਕਰੋ।
ਆਹੋ, ਵੀ ਜੇ ਤੂੰ ਕਹਿੰਦੀ ਨਹੀਂ ਹਟਣਾ ਉਧਰ ਜਾਣਾ ਉਹਦੇ।
ਮੈਂ ਤਾਂ ਨਹੀਂ ਹਟਣਾ, ਮੈਂ ਤੇ ਉੱਧਰ ਜਾਣਾ ਵਾ, ਠੀਕ ਆ ਨਾ? ਅੱਗੇ ਤੂੰ
ਤੇ ਜੇ ਉਧਰ ਜਾਣਾ ਵਾ ਤੇ ਫਿਰ ਤੈਨੂੰ ਮਿਲਣਾ ਕੱਖ ਨਹੀਂ ਇੱਥੋਂ।
ਤੇ ਅੱਗੇ ਦਿੱਤਾ ਕੀ ਆ ਮੈਨੂੰ? ਜਿਹੜੀ ਇੱਕੋ ਧਮਕੀ ਦਿੰਦੇ ਰਹਿੰਦੇ ਆ ਵੀ ਦੇਣਾ ਕੱਖ ਨਹੀਂ ਦੇਣਾ, ਸਭ ਕੁਝ ਉਹਨਾਂ ਦੇ ਨਾਂ ਕਰ ਦਿੱਤਾ ਵਾ।
ਦੇਣਾ ਵੀ ਕੱਖ ਨਹੀਂ ਨਾ, ਫਿਰ ਦੇਣਾ ਵੀ ਕੱਖ ਨਹੀਂ ਤੈਨੂੰ ਇੱਥੋਂ ਹੁਣ।
ਨਾ ਤਾਂ ਉਹ ਨਹੀਂ ਦੇਣਾ ਤੇ ਮੈਂ ਤੁਹਾਡੇ ਕੋਲ ਮੰਗਣ ਡਈ ਆ?
ਆਹ, ਜਦੋਂ ਚਾਰੇ ਬੰਨੇ ਤੇਰੇ ਹੱਥ ਵੱਢੇ ਗਏ ਨਾ, ਫੇਰ ਪਤਾ ਲੱਗਣਾ ਵਾ ਤੈਨੂੰ।
ਉਹ ਮੰਮੀ, ਇਹ ਤੇ ਹੁਣ ਟਾਈਮ ਹੀ ਦੱਸੂਗਾ ਵੀ ਹੱਥ ਕੌਣ ਵੱਢਦਾ ਵਾ, ਤੁਸੀਂ ਮੇਰੇ ਵੱਢਦੇ ਹੀ ਹੋ ਕਿ ਜਾਂ ਮੈਂ ਵੱਢਦੀ ਆ ਤੁਹਾਡੇ?
ਚਲੋ ਉਹ ਤਾਂ ਵਕਤ ਹੀ ਦੱਸੂਗਾ ਫਿਰ।
ਤੇ ਮੈਂ ਤੇ ਕਹਿਣ ਡਈ ਆ ਵੀ ਵਕਤ ਦੱਸ ਦੂਗਾ, ਤਿਆਰ ਰਹੋ ਤੁਸੀਂ ਬਸ।
ਜਿਹੜੀਆਂ ਹਾਂ ਧਮਕੀਆਂ ਤੂੰ ਮੈਨੂੰ ਦਿੰਨੀ ਆ ਨਾ, ਇਹ ਨਾ ਹੀ ਦਿਆ ਕਰ ਤੂੰ। ਹੈਗਾ ਮੇਰਾ ਪੁੱਤ ਮੈਨੂੰ ਸਾਂਭਣ ਵਾਲਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਮਾਤਾ, ਇਹ ਤੇ ਐਂਡ ਤੇ ਪਤਾ ਲੱਗਣਾ ਵਾ ਵੀ ਕਿਹੜਾ ਪੁੱਤ ਸਾਂਭਦਾ ਵਾ, ਇਹ ਸਾਂਭਦਾ ਵਾ ਜਾਂ ਵੱਡਾ ਸਾਂਭਦਾ ਵਾ। ਲੋੜ ਤੈਨੂੰ ਸਾਡੀ ਪੈਣੀ ਆ।
ਮੈਨੂੰ ਤਾਂ ਰੱਬ ਕਦੇ ਪਵਾਵੇ ਹੀ ਨਾ।
ਇਹ ਤੇ ਭੁੱਲ ਜਾਓ ਤੁਸੀਂ ਵੀ ਰੱਬ ਕਿਸੇ ਦੀ ਨਾ ਪਵਾਵੇ, ਉਹ ਪੈਂਦੀ ਪੈਂਦੀ ਹੁੰਦੀ ਆ।
ਆਹੋ, ਚੱਲ ਕੋਈ ਗੱਲ ਨਹੀਂ, ਜਦੋਂ ਵਕਤ ਆਏਗਾ ਵੇਖ ਲਾਂਗੇ।
ਤੇ ਫੇਰ ਤੁਸੀਂ ਮੇਰੇ ਨਾਲ ਆਡਾ ਨਾ ਹੀ ਲਾਇਆ ਕਰੋ, ਠੀਕ ਆ ਨਾ? ਜੇ ਉਹ ਨਹੁੰ ਪੁੱਤ ਵਾ ਨਾ ਤੇ ਉਹਨਾਂ ਲਾਗੇ ਹੀ ਰਿਹਾ ਕਰੋ, ਮੇਰੇ ਲਾਗੇ ਕਾਹਤੋਂ ਆ ਕੇ ਬਹਿ ਜਾਂਦੇ?
ਤੈਨੂੰ ਸਮਝਾਉਣੀ ਆ ਅਜੇ ਵੀ ਚੱਲ ਬੈਠੀ ਰਹੇਂਗੀ ਘਰ ਤੇ ਤੂੰ ਨਹੀਂ ਬਹਿਣ ਵਾਲੀ ਰੱਬ ਦੀ ਮੈਨੂੰ ਲੱਭਦੀ ਗੱਲ। ਜਿਹਦੇ ਤੂੰ ਮਗਰ ਲੱਗੀ ਆ ਨਾ, ਉਹਨਾਂ ਤੇ ਤੇਰਾ ਛੱਡਣਾ ਕੱਖ ਨੀ ਗਾ ਤੇਰਾ ਉਹਨੇ।
ਮੰਮੀ, ਉਹਨੇ ਨਹੀਂ ਛੱਡਣਾ, ਛੱਡਿਆ ਤੇ ਤੁਸੀਂ ਨਹੀਂ ਕੱਖ ਵੀ ਮੇਰਾ, ਰਹਿਣ ਕੀ ਦਿੱਤਾ ਵਾ?
ਆਹੋ,
ਉਹ ਆਂਢ ਗੁਆਂਢ ਸਗੋਂ ਚੰਗਾ ਵਾ, ਤੁਹਾਡੇ ਵਰਗਾ ਨਹੀਂਗਾ। ਸਭ ਕੁਝ ਤੇ ਤੁਸੀਂ ਉਜਾੜ ਕੇ ਰੱਖ ਦਿੱਤਾ ਮੇਰਾ, ਰਹਿਣ ਕੀ ਦਿੱਤਾ ਵਾ?
ਤੇ ਬਹਿ ਜਾ ਆਂਢ ਗੁਆਂਢ ਜਾ ਕੇ ਫਿਰ।
ਕਿਉਂ ਬਹਿ ਜਾ ਆਂਢ ਗੁਆਂਢ ਜਾ ਕੇ?
ਆਹੋ, ਜਿਹੜਾ ਤੈਨੂੰ।
ਮੇਰਾ ਘਰ ਵਾ, ਇੱਥੇ ਹੀ ਰਹੂੰਗੀ।